ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿੱਦਾਂ ਅਸੀਂ ਸਮੇਂ-ਸਮੇਂ ਤੇ ਜਾਨੂੰ ਜਦੋਂ ਸਾਨੂੰ ਕੋਈ ਨਿਊਜ਼ ਮਿਲਦੀ ਹੈ, ਖਬਰ ਮਿਲਦੀ ਹੈ, ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਉਹਨਾਂ 'ਚ ਤੁਹਾਡੇ ਵੱਖ-ਵੱਖ ਵਿਚਾਰ ਆਉਂਦੇ ਹਨ। ਅਸੀਂ ਸਾਰਿਆਂ ਹੀ ਵਿਚਾਰਾਂ ਦਾ, ਭਾਵੇਂ ਕੋਈ ਪੋਜ਼ਿਟਿਵ ਹੋਵੇ, ਨੈਗੇਟਿਵ ਹੋਵੇ, welcome ਕਰਦੇ ਹਾਂ। ਪਰ ਕਈ ਵਾਰੀ ਐਵੇਂ ਹੀ ਕਈ ਲੋਕ ਲਿਖ ਦਿੰਦੇ ਹਨ ਬਗੈਰ ਜਾਣਨ ਤੋਂ ਬਗੈਰ। ਤੁਹਾਨੂੰ ਮੈਂ ਦੱਸਣੀ ਚਾਹੁੰਦਾ ਹਾਂ ਕਿ ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਇਮੀਗ੍ਰੇਸ਼ਨ ਦਾ ਜਿਹੜਾ ਕੰਮ ਹੈ, ਕਿਉਂਕਿ ਪ੍ਰੈਜ਼ੀਡੈਂਟ ਟਰੰਪ ਤੋਂ ਬਾਅਦ ਜਿਹੜਾ ਕਾਫੀ ਚੇਂਜ ਹੋਇਆ ਹੈ। ਇਸ ਦੇ ਵਿੱਚ ਮੈਂ ਪਿੱਛੇ ਜਿਹੇ ਇੱਕ ਨਿਊਜ਼ ਵੀ ਲਾਈ ਸੀ ਕਿ ਇੱਕ ਆਪਣੇ ਭਾਈਬੰਦ ਜਿਹੜੇ ਸੀ ਉੱਥੋਂ ਅਰੈਸਟ ਵੀ ਹੋਏ ਸੀ। ਕਈ ਕਈ ਕਾਰਨਾਂ ਦੇ ਕਰਕੇ ਅੱਜ ਕੱਲ੍ਹ ਅਰੈਸਟ ਹੋ ਰਹੀਆਂ ਹਨ। ਆਈਸ ਜਿਹੜੀ ਹੈ ਬੜੀ ਤੇਜ਼ੀ ਦੇ ਨਾਲ ਅਦਾਲਤਾਂ ਵਿੱਚ ਜਿਹੜੇ ਲੋਕ ਤਰੀਕਾਂ ਤੇ ਜਾ ਰਹੇ ਹਨ, ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ ਹੈ। ਜੇ ਤਰੀਕ ਤੇ ਤੁਸੀਂ ਨਹੀਂ ਜਾਂਦੇ ਤਾਂ ਵੀ ਮਰਦੇ ਹੋ, ਜਾਂਦੇ ਹੋ ਤਾਂ ਵੀ। ਪਰ ਮੈਂ ਜ਼ਰੂਰ ਕਹਾਂਗਾ, ਤਰੀਕ ਤੁਸੀਂ ਮਿਸ ਨਹੀਂ ਕਰਨੀ। ਕੋਈ ਤਰੀਕ ਤੁਹਾਨੂੰ ਸਾਰਿਆਂ ਨੂੰ ਜਾਣਾ ਚਾਹੀਦਾ ਹੈ। ਸੋ ਤਰੀਕਾਂ ਦੇ ਉੱਤੇ ਇਸ ਕਾਨੂੰਨ ਦੇ, ਇਸ ਕੰਟਰੀ ਦੇ ਕਾਨੂੰਨ ਦੇ ਹਿਸਾਬ ਦੇ ਨਾਲ ਸਾਨੂੰ ਰਹਿਣਾ ਪੈਣਾ ਹੈ ਕਿ ਇੱਥੋਂ ਤੱਕ ਵੀ ਹੁਣ ਜਿਹੜੀ ਨੈਚੁਰਲਾਈਜੇਸ਼ਨ ਹੈ, ਸਿਟੀਜ਼ਨ ਹੈ, ਉਸ ਦੇ ਉੱਤੇ ਵੀ ਸਵਾਲ ਜਿਹੜੇ ਉੱਠਣੇ ਸ਼ੁਰੂ ਹੋ ਗਏ ਹਨ। ਉਹ ਵੀ ਕਾਫੀ ਜਿਹੜੀ ਇੱਕ ਗਰਮ ਜਿਹੜਾ ਮੁੱਦਾ ਹੈ, ਗਰਮ ਵਿਸ਼ਾ ਹੈ ਕਿ ਇਸ ਦੇ ਉੱਤੇ ਵੀ ਜਿਹੜੀ ਸਿਟੀਜ਼ਨਸ਼ਿਪ ਜਿਹੜੀ ਕੈਂਸਲ ਕਰਨ ਦੀਆਂ ਜਿਹੜੀਆਂ ਗੱਲਾਂ ਹੋ ਰਹੀਆਂ ਹਨ, ਇਹ ਵੀ ਆਪਾਂ ਨੂੰ ਜ਼ਰੂਰ ਸਰਚ ਕਰਨਾ ਚਾਹੀਦਾ ਵੀ ਕਿਹੜੇ ਕਿਹੜੇ ਕਾਰਨਾਂ ਕਰਕੇ ਇਹ ਹੋ ਸਕਦਾ ਹੈ। ਜ਼ਰੂਰ ਇਹਨਾਂ ਦੇ ਬਾਰੇ ਸਾਨੂੰ ਇਹਨਾਂ ਦੇ ਨਾਲ ਨਾਲ ਜ਼ਰੂਰ ਚੱਲਣਾ ਪਵੇਗਾ ਜਿਸ ਕੰਟਰੀ 'ਚ ਅਸੀਂ ਰਹਿੰਦੇ ਹਾਂ। ਪਿੱਛੇ ਜਿਹੇ ਇੱਕ ਮੈਂ ਖਬਰ ਲਾਈ ਸੀ, ਕਿਉਂਕਿ ਮੈਨੂੰ ਲੋਕ ਖਬਰਾਂ ਜਿਹੜੀਆਂ ਰੀਅਲ ਖਬਰਾਂ ਆਪ ਫੋਨ ਕਰਕੇ ਦਿੰਦੇ ਨੇ, ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕਰਦਾ ਕਿ ਸ਼ਾਇਦ ਅੱਗੇ ਤੋਂ ਤੁਸੀਂ ਅਲਰਟ ਹੋ ਜਾਓ, ਅੱਗੇ ਤੋਂ ਇਹੋ ਜਿਹੀਆਂ ਗੱਲਾਂ ਤੋਂ ਬਚਿਆ ਜਾ ਸਕੇ। ਕੋਈ ਵੀ ਇਨਸਾਨ ਜਿਹੜਾ, ਹਰ ਇਨਸਾਨ ਗਲਤੀਆਂ ਦਾ ਪੁਤਲਾ ਹੈ, ਕੋਈ ਵੀ ਗਲਤੀ ਕਰ ਸਕਦਾ ਹੈ। ਕੋਈ ਵੀ ਇੱਥੇ ਹੰਡਰਡ ਪਰਸੈਂਟ ਨਹੀਂ ਹੈ, ਨਾ ਹੀ ਮੈਂ ਹੰਡਰਡ ਪਰਸੈਂਟ ਆ। ਕੱਲ੍ਹ ਨੂੰ ਮੇਰੇ ਤੇ ਵੀ ਕੋਈ ਪ੍ਰੋਬਲਮ ਆ ਆ ਸਕਦੀ, ਕਿਸੇ ਤੇ ਵੀ ਆ ਸਕਦੀ ਹੈ। ਮੈਂ ਗੱਲ ਕਰਨ ਜਾ ਰਿਹਾ ਕਿ ਜੇ ਜਿਹੜੀ ਪਿੱਛੇ ਜਿਹੇ ਇੱਕ ਅਰੈਸਟ ਹੋਈ ਸੀ ਤੁਸੀਂ ਇਮੀਗ੍ਰੇਸ਼ਨ ਦੀ, ਉਹ ਜਿਹੜਾ ਜਿਹਦੇ ਉੱਤੇ ਆਈਸ ਵਾਲੇ, I S ਵਾਲੇ, ਪੁਲਿਸ ਵਾਲੇ ਇਕੱਠਿਆਂ ਜਿਹਨਾਂ ਨੇ ਰੇਡ ਕੀਤਾ ਸੀ ਨਿਊਯਾਰਕ ਦੇ ਵੈਸਟਬਰੀ ਇਲਾਕੇ ਦੇ ਵਿੱਚ। ਆ ਮੈਨੂੰ ਕਈ ਕਹਿੰਦੇ ਸੀ ਨਾ ਦੱਸੋ, ਪਰ ਹੁਣ ਤਾਂ ਮੀਡੀਆ ਦੇ ਵਿੱਚ ਵੀ ਸਾਰਾ ਆਨਲਾਈਨ ਤੇ ਸਭ ਕੁਝ ਆ ਚੁੱਕਾ। ਮੈਂ ਦੱਸਣਾ ਨਹੀਂ ਸੀ ਚਾਹੁੰਦਾ ਆਪਣੇ ਬੰਦਿਆਂ ਦਾ, ਪਰ ਇਹ ਜਿਹੜਾ ਫਰਾਡ ਸੀ ਤੇਰਾਂ ਮਿਲੀਅਨਸ ਦਾ, ਤੇਰਾਂ ਮਿਲੀਅਨਸ ਡਾਲਰ ਦਾ ਜਿਹੜਾ ਫਰਾਡ ਦੇ ਵਿੱਚ ਜਿਹੜਾ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀ। ਉਹ ਕਿਰਾਏਦਾਰ ਜਿਹੜੇ ਸੀ ਉਹਨਾਂ ਦੇ ਘਰ, ਉਹਨਾਂ ਦੇ ਸਾਰੇ ਘਰਾਂ ਦੇ ਵਿੱਚ ਸੇਮ ਡੇ ਦੇ ਉੱਤੇ ਜਿਹੜੀ ਆਈਸ ਸੀ, ਪੁਲਿਸ ਸੀ, ਆਈ I R S ਵਾਲੇ ਸਾਰਿਆਂ ਨੇ ਇਕੱਠਿਆਂ ਨੇ ਰੇਡ ਕੀਤਾ ਸੀ। ਸੋ ਇਹ ਟੈਕਸ ਜਿਹੜਾ ਸੀ, ਇਸ ਦੇ ਇਹ ਜਿਹੜਾ ਇਸ ਦਾ ਸੰਬੰਧ ਜਿਹੜਾ ਸੀ, ਜਿਹੜੀਆਂ ਅਸੀਂ ਕੰਸਟਰਕਸ਼ਨ ਦੀਆਂ ਜੌਬ ਕਰਦੇ ਹਾਂ, ਕੰਸਟਰਕਸ਼ਨ ਦੀਆਂ ਜੌਬ ਦੇ ਵਿੱਚ ਜਿਹੜੀਆਂ ਖਾਸ ਕਰਕੇ ਸਕੂਲ ਦੀਆਂ ਜੌਬ ਹੁੰਦੀਆਂ ਹਨ, ਉੱਥੇ ਕਾਫੀ ਪੈਸੇ ਮਿਲਦੇ ਹਨ। ਉਹਨਾਂ ਸਕੂਲ ਦੀਆਂ ਜੌਬ ਦੇ ਵਿੱਚ ਜਿਹੜਾ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਸੀ ਦੋ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਜਿਹੜੀਆਂ ਜੌਬ ਹੋਈਆਂ ਸਨ ਸਕੂਲ ਦੀਆਂ, ਸਿਟੀ ਉਹ ਜਿਵੇਂ ਸਕੂਲ ਦੀਆਂ ਜੌਬ ਸਨ, ਸਿਟੀ ਦੀਆਂ ਕੁਝ ਬਿਲਡਿੰਗ ਦੀਆਂ ਜੌਬ ਸਨ, ਉਹਨਾਂ ਦੇ ਵਿੱਚ ਉਹਨਾਂ ਨੇ ਇਹ ਇਲਜ਼ਾਮ ਲਾਏ ਹੈ ਕਿ ਉਹਨਾਂ ਨੇ ਘੱਟ ਤਨਖਾਹਾਂ ਦਿੱਤੀਆਂ ਤਾਂ ਆਪਣੇ ਰਿਸ਼ਤੇਦਾਰਾਂ ਦੇ ਨਾਂ ਜਿਹੜੇ ਸੀ ਉਹ ਪੇਰੋਲ ਦੇ ਵਿੱਚ ਪਾਏ ਕਿ ਜਿਨ੍ਹਾਂ ਨੇ ਕਦੇ ਉੱਥੇ ਕੰਮ ਵੀ ਨਹੀਂ ਸੀ ਕੀਤਾ। ਅਤੇ ਜਦੋਂ ਇੱਥੇ ਕਾਨੂੰਨੀ ਤੌਰ ਤੇ ਅਸੀਂ ਚਾਲੀ ਘੰਟੇ ਤੋਂ ਵੱਧ ਕੰਮ ਨਹੀਂ ਕਰ ਸਕਦੇ, ਸੈਚਰਡੇ ਸੰਡੇ ਸਕੂਲਾਂ 'ਚ ਕੰਮ ਨਹੀਂ ਕਰ ਸਕਦੇ, ਸੈਚਰਡੇ ਸੰਡੇ ਵੀ ਆਪਣਾ ਕੰਮ ਨਿਬੇੜਨ ਦੇ ਲਈ ਆਪਣਾ ਉਹ ਕੰਮ ਕਰਦੇ ਰਹੇ। ਚਲੋ ਸਾਡੇ ਲੋਕ ਮਿਹਨਤ ਕਰਦੇ ਹਨ ਕਿ ਛੇਤੀ ਤੋਂ ਛੇਤੀ ਕੰਮ ਨਿਬੇੜ ਕੇ ਸਾਨੂੰ ਪੈਸੇ ਮਿਲ ਜਾਣ, ਅਸੀਂ ਕੋਈ ਤਰੱਕੀ ਕਰੀਏ, ਪਰ ਕਈ ਵਾਰੀ ਕਾਨੂੰਨ ਤੁਹਾਨੂੰ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ। ਉਹਨਾਂ ਗੱਲਾਂ ਦੇ ਕਰਕੇ ਉਹਨਾਂ ਦੇ ਉੱਤੇ ਜਿਹੜੇ ਕੇਸ ਪਾਏ ਹਨ, ਉਹਨਾਂ ਦੇ ਵਿੱਚ ਉਹਨਾਂ ਦੇ ਉਹਨਾਂ ਦੇ ਜਿਹੜੇ ਮਿਸਟਰ ਨੌਕਲੀਨੀਅਨ, ਜਿਹੜੇ ਕਿ ਉਹਨਾਂ ਦੇ ਇੱਕ ਇਨਵੈਸਟੀਗੇਟਰ ਸਨ, ਜਿਹੜੇ ਅੰਡਰਕਵਰ ਸਨ, ਉਹਨਾਂ ਨੇ ਜਿਹੜੀ ਸਾਰੀ ਇਨਵੈਸਟੀਗੇਸ਼ਨ ਕਰਦੇ ਰਹੇ ਕਰਦੇ ਰਹੇ ਅਤੇ ਵੀਕਐਂਡ ਦੇ ਵਿੱਚ ਵੀ ਉਹ ਆ ਕੇ ਚੈੱਕ ਕਰਦੇ ਸੀ। ਹੋਰ ਵੀ ਜਿਹੜੇ ਪੇਰੋਲ ਦੇ ਟੈਕਸ ਬਾਰੇ ਉਹ ਸੀ ਅਤੇ ਇੱਦਾਂ ਕਾਫੀ ਉਹਨਾਂ ਨੇ ਜਿਹੜੀਆਂ ਇਹ ਗੱਲਾਂ ਕਰਕੇ ਤੇ ਉਹ ਬਾਅਦ ਦੇ ਵਿੱਚ ਜਦੋਂ ਉੱਥੇ ਰੇਡ ਹੋਈ ਸੀ, ਜਿਨ੍ਹਾਂ ਜਿਨ੍ਹਾਂ ਦੇ ਜਿਹੜੇ ਉੱਥੇ ਕਿਰਾਏਦਾਰ ਰਹਿੰਦੇ ਸੀ ਉਹਨਾਂ ਨੂੰ ਵੀ ਚੈੱਕ ਕੀਤਾ ਗਿਆ। ਜਿਨ੍ਹਾਂ ਦੇ ਕੋਲ ਤੇ ਪੇਪਰ ਸੀ ਉਹ ਤੇ ਬਚ ਗਏ। ਮੈਂ ਜਿੱਦਾਂ ਪਹਿਲਾਂ ਵੀ ਦੱਸਿਆ ਸੀ, ਇੱਕ ਦੇ ਕੋਲ ਇੱਕ ਨੇ ਸਿਟੀਜ਼ਨਸ਼ਿਪ ਦੀ ਕਾਪੀ ਦਿਖਾਈ ਸੀ ਆਪਣੇ ਪਾਸਪੋਰਟ ਦੀ, ਉਹ ਕਹਿੰਦਾ ਨਹੀਂ ਸਾਨੂੰ ਓਰੀਜਨਲ ਲਿਆ ਕੇ ਦਿਓ ਆਈਸ ਵਾਲਿਆਂ ਨੂੰ। ਫਿਰ ਉਹਨਾਂ ਦੇ ਓਰੀਜਨਲ ਡਾਕੂਮੈਂਟ ਕਰਕੇ ਉਹਨਾਂ ਨੂੰ ਛੱਡਿਆ ਸੀ। ਦਰਵਾਜ਼ਾ ਤੋੜ ਕੇ ਉਹਨਾਂ ਦੇ ਘਰ ਵੀ ਗਏ ਸੀ। ਇੱਕ ਕਿਰਾਏਦਾਰ ਜਿਹੜਾ ਸੀ ਉਹ ਕਿਤੇ ਨਾਗਰਾ ਫਾਲ ਬਾਹਰ ਗਏ ਸੀ, ਉਹਨਾਂ ਦੇ ਦਰਵਾਜ਼ਾ ਖੜਕਾਇਆ, ਨਹੀਂ ਖੋਲ੍ਹਿਆ। ਉਹਨਾਂ ਦਾ ਵੀ ਦਰਵਾਜ਼ਾ ਖੋਲ੍ਹ ਕੇ ਉਹਨਾਂ ਨੇ ਅੰਦਰ ਜਾ ਕੇ ਉਹਨਾਂ ਦੀ ਸਾਰੀ ਤਲਾਸ਼ੀ ਲਈ, ਸਾਰਾ ਪੇਪਰ ਵਰਕ ਕੀਤਾ। ਇੱਥੋਂ ਤੱਕ ਕਿ ਜਿਹੜੇ ਇਸ ਕੰਪਨੀ ਦੇ ਮਾਲਕ ਸੀ ਉਹ ਇੰਡੀਆ ਜਾ ਰਹੇ ਸਨ, ਉਹਨਾਂ ਦੀ ਫਲਾਈਟ ਸੀ। ਜਦੋਂ ਆਪਾਂ ਕੁਦਰਤੀ ਹੈ ਕਿ ਜਦੋਂ ਆਪਾਂ ਕਿਤੇ ਜਾਣਾ ਹੁੰਦਾ ਸਾਨੂੰ ਚੜ੍ਹਾਉਣ ਰਿਸ਼ਤੇਦਾਰ ਸੱਜਣ ਮਿੱਤਰ ਆ ਹੀ ਜਾਂਦੇ ਨੇ। ਉਹਨਾਂ ਨੂੰ ਜਦੋਂ ਚੜ੍ਹਾਉਣ ਵੀ ਉੱਥੇ ਆਏ ਸਨ, ਉਹਨਾਂ ਦੇ ਉਹਨਾਂ ਦੇ ਭਾਂਜੇ ਜਾਂ ਭਤੀਜੇ ਕੋਈ ਰਿਲੇਟਿਵ ਸਨ ਜਿਹੜੇ ਉਹਨਾਂ ਨੂੰ ਕਹਿੰਦੇ ਅਲਵਿਦਾ ਕਰਨਾ ਸੀ ਵੀ ਚਲੋ ਤੁਸੀਂ ਇੰਡੀਆ ਚੱਲਿਓ, ਘੁੰਮ ਫਿਰ ਕੇ ਆਓ ਅਤੇ ਅਸੀਂ ਤੁਹਾਨੂੰ ਰਾਈਡ ਦਿੰਦੇ ਹਾਂ। ਉਹਨਾਂ ਵਿਚਾਰਿਆਂ ਦੇ ਕੋਲ ਵੀ ਪੇਪਰ ਨਹੀਂ ਸਨ ਕਈਆਂ ਦੇ ਕੋਲ, ਉਹ ਵਿਚਾਰੇ ਚੜ੍ਹਾਉਣ ਦੇ ਚੱਕਰ 'ਚ ਹੀ ਫਸ ਗਏ। ਉਹ ਚੜ੍ਹਾਉਣ ਦੇ ਚੱਕਰ ਦੇ ਵਿੱਚ ਜਦੋਂ ਉਹਨਾਂ ਨੇ ਉਹਨਾਂ ਦੇ ਗਏ, ਉਹਨਾਂ ਜਦੋਂ ਉਹਨਾਂ ਨੇ ਜਾਣਾ ਹੈ ਉਹਨਾਂ ਨੇ ਸਾਰਿਆਂ ਨੂੰ ਚੈੱਕ ਕਰਨਾ, ਉਹਨਾਂ ਇਕੱਲਾ ਇੱਕ ਬੰਦੇ ਨੂੰ ਨਹੀਂ ਚੈੱਕ ਕਰਨਾ ਵੀ ਜਿਹਦੇ ਕੋਲ ਜਾ ਰਹੇ। ਉਹਨਾਂ ਨੂੰ ਜਦੋਂ ਉਹਨਾਂ ਦੇਖਿਆ ਉਹਨਾਂ ਨੂੰ ਵੀ ਉਹਨਾਂ ਨੇ ਅਰੈਸਟ ਕਰਕੇ ਉਹਨਾਂ ਨੂੰ ਵੀ ਪ੍ਰੋਬਲਮ ਆਈ। ਸੋ ਇਸ ਕੇਸ ਦੇ ਵਿੱਚ ਜਿਹੜੀ ਕੰਪਨੀ ਇੱਕ ਕੰਪਨੀ ਸੀ ਉਸ ਦੇ ਕਰਕੇ ਇੱਕ ਟੈਮਕੋ ਕੰਸਟਰਕਸ਼ਨ ਕੰਪਨੀ ਹੈ ਤੇ ਜਿਹੜਾ ਕੇਸ ਹੈ ਉਹ ਦਲੀਪ ਸਿੰਘ ਅਤੇ ਗੁਰਨਿਰਮਲ ਸਿੰਘ ਇਹਨਾਂ ਇਹਨਾਂ ਦੇ ਖਿਲਾਫ ਜਿਹੜਾ ਜਿਹੜਾ ਕੋਰਟ ਦੇ ਵਿੱਚ U S Attorney Office Eastern District New York ਵਿੱਚ ਚੱਲ ਰਿਹਾ। ਸੋ ਅਸੀਂ ਤੇ ਉਹਨਾਂ ਨੂੰ ਕਹਾਂਗੇ ਕਿ ਚਲੋ ਜੇ ਉਹਨਾਂ ਦਾ ਸਭ ਕੁਝ ਠੀਕ ਹੋਵੇ ਤੇ ਪ੍ਰਮਾਤਮਾ ਉਹਨਾਂ ਨੂੰ ਛੇਤੀ ਤੋਂ ਛੇਤੀ ਇਹਨਾਂ ਜਿਹੜੀਆਂ ਪ੍ਰੋਬਲਮ ਹੈ ਇਹਨਾਂ ਦੇ ਵਿੱਚੋਂ ਦੂਰ ਕਰੇ। ਪਰ ਸਾਨੂੰ ਹੁਣ ਇਸ ਕੰਟਰੀ ਦੇ ਹਾਲਾਤ ਦੇਖਦਿਆਂ ਹੋਇਆਂ, ਕਿਉਂਕਿ ਅਸੀਂ ਕਰਦੇ ਤੇ ਮਿਹਨਤ ਹਾਂ, ਪਰ ਮਿਹਨਤ ਵੀ ਕਰਦਿਆਂ ਕਰਦਿਆਂ ਕਈ ਵਾਰੀ ਅਸੀਂ ਉਸ ਦੇ ਵਿੱਚ ਵੀ ਜਿਹੜਾ ਕਾਨੂੰਨ ਦੇ ਖਿਲਾਫ ਜਿਹੜੀ ਸਾਡੀ ਮਿਹਨਤ ਕੀਤੀ ਹੈ, ਉਹ ਵੀ ਸਾਨੂੰ ਪ੍ਰੋਬਲਮ ਪਾ ਸਕਦੀ ਹੈ। ਕਈ ਵਾਰੀ ਇਹਨਾਂ ਦੇ ਵਿੱਚ ਆਪਾਂ ਥੋੜ੍ਹੇ ਪੈਸੇ ਬਚਾਉਣ ਦੇ ਕਰਕੇ ਰਿਸ਼ਤੇਦਾਰਾਂ ਦੀ ਜਾਂ ਸੱਜਣਾ ਮਿੱਤਰਾਂ ਦੀ ਸਪੋਰਟ ਲੈਂਦੇ ਹਾਂ, ਉਹ ਵੀ ਕਈ ਵਾਰੀ ਸਾਡੇ ਖਿਲਾਫ ਹੋ ਜਾਂਦੀ ਹੈ। ਮੈਨੂੰ ਇੱਥੋਂ ਤੱਕ ਵੀ ਪਤਾ ਲੱਗਿਆ, ਉਹਨਾਂ ਦੇ ਜਿਹੜੇ ਵਰਕਰ ਸੀ, ਜਿਹੜੇ ਉਹਨਾਂ ਦੇ ਨਾਲ ਕੰਮ ਕਰਦੇ ਸੀ, ਉਹ ਵੀ ਜਿਹੜੇ ਅਰੈਸਟ ਕੀਤੇ ਗਏ ਨੇ। ਉਹ ਅਰੈਸਟ ਕਰਕੇ ਉਹਨਾਂ ਦੇ ਕੋਲੋਂ ਵੀ ਜਿਹੜੀ ਹੈ ਸਾਰੀ ਉਹ ਇਨਫੋਰਮੇਸ਼ਨ, ਜਿਹਨਾਂ ਨੂੰ ਘੱਟ ਪੈਸੇ ਮਿਲੇ ਜਾਂ ਵੱਧ ਮਿਲੇ, ਉਹ ਵੀ ਉਹਨਾਂ ਦੇ ਉੱਤੇ ਇਹ ਜਿਹੜਾ ਕੇਸ ਦੇ ਵਿੱਚ ਇਹ ਵੀ ਗੱਲਬਾਤ ਚੱਲ ਰਹੀ ਹੈ। ਮੇਰਾ ਸਿਰਫ ਜਦੋਂ ਕੋਈ ਇੱਦਾਂ ਦੀ ਖਬਰ ਹੁੰਦੀ ਹੈ, ਮੇਰਾ ਤੁਹਾਨੂੰ ਕੋਈ ਡਰਾਉਣ ਦਾ ਮਤਲਬ ਨਹੀਂ ਕਿ ਤੁਸੀਂ ਡਰ ਜਾਓ ਜਾਂ ਮੈਂ ਤੁਹਾਨੂੰ ਕੋਈ ਨੈਗੇਟਿਵ ਗੱਲ ਦੱਸ ਰਿਹਾ। ਮੇਰਾ ਕਹਿਣ ਦਾ ਮਤਲਬ ਇਹ ਵੇ ਕਿ ਇੱਕ ਵਾਰੀ ਇਸ ਦੇਸ਼ ਵਿੱਚ, ਇਸ ਕੰਟਰੀ ਦੇ ਵਿੱਚ ਜਿੱਥੇ ਅਸੀਂ ਰਹਿ ਰਹੇ ਹਾਂ, ਉੱਥੇ ਕੀ ਕੁਛ ਹੋ ਰਿਹਾ, ਸਿਰਫ ਤੁਹਾਨੂੰ ਇੱਕ ਜਾਣੂ ਕਰਾਉਣ ਦੇ ਕਰਕੇ ਅਸੀਂ ਇਹ ਮੈਂ ਜ਼ਰੂਰ ਜਿਹੜੀ ਗੱਲ ਦੱਸਦਾ, ਕਿਉਂਕਿ ਸਾਨੂੰ ਲੋਕ ਫੋਨਸ ਕਰਕੇ ਜਿਹੜੀਆਂ ਆਪਣੀਆਂ ਹੱਡ ਬੀਤੀਆਂ ਦੱਸਦੇ ਹਨ, ਤੋ ਮੈਂ ਆਪਣਾ ਫਰਜ਼ ਸਮਝਦਾ ਹਾਂ ਕਿ ਅਸੀਂ ਜ਼ਰੂਰ, ਜੇ ਸਾਡੇ ਕੋਲ ਕੋਈ ਮੀਡੀਆ ਹੈ, ਸਾਡੇ ਕੋਲ ਕੋਈ ਤੁਹਾਡੇ ਤੱਕ ਪਹੁੰਚਾਉਣ ਦਾ ਮੈਸੇਜ ਹੈ, ਤੇ ਤੁਹਾਡੇ ਨਾਲ ਜ਼ਰੂਰ ਪਹੁੰਚਦਾ ਕਰਾਂ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਸੋ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ, ਪੋਜ਼ੀਟਿਵ ਰਹੋ ਅਤੇ ਹਮੇਸ਼ਾ ਅੱਗੇ ਵਧੋ ਅਤੇ ਬਿਲਕੁਲ ਥੋੜ੍ਹਾ ਜਿਹਾ ਧਿਆਨ ਦੇ ਨਾਲ ਰਹਿਣ ਵਾਲਾ ਕੰਮ ਹੋ ਗਿਆ। ਉਮੀਦ ਹੈ ਕਿ ਹੁਣ ਹੌਲੀ ਹੌਲੀ ਜਿੱਥੇ ਸਾਨੂੰ ਉਹ ਵੀ ਬੜੀਆਂ ਕੰਪਲੇਂਟਸ ਆਉਂਦੀਆਂ ਹਨ ਕਿ ਜਿਹੜੇ ਵਿਚਾਰੇ ਲੋਕਾਂ ਦੇ ਆਪਣੇ ਘਰ ਹਨ, ਜਿਨ੍ਹਾਂ ਨੇ ਰੈਂਟ 'ਤੇ ਦਿੱਤੇ ਹਨ, ਲੋਕੀ ਕਿੰਨਾ ਦੋ ਦੋ ਸਾਲ ਕਿਰਾਇਆ ਨਹੀਂ ਦਿੰਦੇ, ਚਾਰ ਚਾਰ ਸਾਲ ਲੋਕਾਂ ਦੇ। ਇੱਥੋਂ ਤੱਕ ਮੈਂ ਜਾਣਦਾ ਹਾਂ ਕਿ ਸਾਡੇ ਘਰ ਦੇ ਸਾਹਮਣੇ ਇੱਕ ਘਰ ਹੈ, ਉਹਨਾਂ ਨੂੰ ਪੰਜ ਸਾਲ ਤੋਂ ਵੱਧ ਹੋ ਗਿਆ ਘਰ ਦੇ ਵਿੱਚ ਉਹਨਾਂ ਦੇ ਕਿਰਾਏਦਾਰ ਰਹਿੰਦੇ ਹਨ, ਉਹਨਾਂ ਕਦੇ ਕਿਰਾਇਆ ਨਹੀਂ ਦਿੱਤਾ। ਬਿੱਲ ਵੀ ਆਪਣੇ ਬਿਜਲੀ ਦੇ ਕੋਲੋਂ ਦਿੰਦੇ, ਗੈਸ ਦੇ ਬਿਜਲੀ ਦੇ ਬਿੱਲ ਕੋਲੋਂ ਦਿੰਦੇ ਨੇ। ਜੇ ਉਹ ਬਿੱਲ ਕਟਾਉਣ ਦੀ ਗੱਲ ਕਰਦੇ ਤਾਂ ਉਹਨਾਂ ਨੂੰ ਕਹਿੰਦੇ ਵੀ ਤੁਹਾਡੇ ਅੱਗੇ ਤੁਹਾਡੇ 'ਤੇ ਚਾਰਜ ਲੱਗ ਜਾਣਗੇ। ਕਈ ਵਾਰੀ ਇੱਦਾਂ ਧੱਕਾ ਵੀ ਹੁੰਦਾ ਆਪਣੇ ਲੋਕਾਂ ਨਾਲ। ਦੇਖਿਆ ਹੈ ਕਿ ਕਈ ਵਾਰੀ ਕਾਨੂੰਨ ਲੰਮੀ ਲੜਾਈ ਦੇ ਵਿੱਚ ਜਿਹੜਾ ਮਾਲਕ ਹੈ ਉਹ ਧੱਕਿਆ ਵੀ ਜਾਂਦਾ ਹੈ। ਇਹ ਵੀ ਗੱਲਾਂ ਸਾਡੇ ਆਮ ਹੋ ਰਹੀਆਂ ਹਨ। ਖਾਸ ਕਰਕੇ ਆਪਾਂ ਜ਼ਰੂਰ ਖਿਆਲ ਰੱਖੀਏ, ਆਪਣੀ ਕਮਿਊਨਿਟੀ ਜ਼ਰੂਰ ਖਿਆਲ ਰੱਖੀਏ ਕਿ ਆਪਾਂ ਕਿਸੇ ਨਾਲ ਧੱਕਾ ਨਾ ਕਰੀਏ। ਜੇ ਕਿਸੇ ਦੇ ਘਰ ਕਿਰਾਏ 'ਤੇ ਰਹਿੰਦੇ ਹਾਂ, ਉਹਨੂੰ ਟਾਈਮ ਸਿਰ ਕਿਰਾਇਆ ਦਿਓ, ਅਗਲੇ ਦੇ ਵੀ ਆਪਣੇ ਖਰਚੇ ਨੇ। ਇਹ ਨਹੀਂ ਕਿ ਅਸੀਂ ਕੋਈ ਕਾਨੂੰਨ ਦਾ ਸਹਾਰਾ ਲੰਮਾ ਲੈ ਕੇ ਕਿ ਦੋ ਚਾਰ ਸਾਲ ਕਿਸੇ ਦਾ ਕੋਈ ਵਿਚਾਰਾ ਬੈਂਕਰਪਸੀਆਂ ਕਰਦਾ ਰਹੇ, ਕੋਈ ਪਰਿਵਾਰ ਜਿਹੜਾ ਉਹ ਦਿਨ ਰਾਤ ਮਿਹਨਤ ਕਰਕੇ ਤੁਹਾਡੇ ਬਿੱਲ ਦਿੰਦਾ ਰਹੇ, ਇਹ ਗੱਲ ਕੋਈ ਵਧੀਆ ਗੱਲ ਨਹੀਂ ਹੈ। ਮੈਨੂੰ ਬੜੀਆਂ ਹੋਰ ਵੀ ਕਾਲਾਂ ਆਉਂਦੀਆਂ ਕਿ ਇੱਥੇ ਇੱਕ ਖਾਸ ਕਰਕੇ ਇਹਨਾਂ ਕੰਟਰੀਆਂ ਦੇ ਵਿੱਚ ਕਮੇਟੀਆਂ ਕਮੂਟੀਆਂ ਦਾ ਬੜਾ ਰੌਲਾ, ਕੋਈ ਕਮੇਟੀਆਂ ਲੈ ਕੇ ਭੱਜ ਗਿਆ, ਕੋਈ ਉਹਦੇ ਮਾਰ ਕੇ ਭੱਜ ਗਿਆ। ਸੋ ਕੋਸ਼ਿਸ਼ ਕਰਾਂਗੇ ਕਿ ਹੌਲੀ ਹੌਲੀ ਜਿੰਨੀਆਂ ਵੀ ਇੱਦਾਂ ਦੀਆਂ ਕਮਿਊਨਿਟੀ ਦੇ ਵਿਸ਼ੇ ਮੈਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗਾ ਅਤੇ ਹਮੇਸ਼ਾ ਇਸੇ ਤਰ੍ਹਾਂ ਜਿਹੜੀ ਕੋਈ ਖਬਰ ਜਿੱਦਾਂ ਦੀ ਹੁੰਦੀ ਉੱਦਾਂ ਦੀ ਤੁਹਾਡੇ ਨਾਲ ਲੈ ਕੇ ਆਉਂਦੇ ਹਾਂ, ਨਾ ਘੱਟ ਨਾ ਵੱਧ। ਸੋ ਬਹੁਤ ਧੰਨਵਾਦ, ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ ਜੀ।